ਗੱਲ ਵਾ ਇਹ ਵੀ ਬਾਸਮਤੀ ਹੋਈ ਜਾਂਦੀ ਲੇਟ ਤੇ ਪੱਠੇ ਜ਼ਿਆਦਾ ਵਾ ਅਜੇ ਪੈਲੀ ਦੇ ਵਿੱਚ, ਤੇ ਕਿਉਂ ਨਾ ਇਹਨਾਂ ਨੂੰ ਵਿੱਚੇ ਵਾਹ ਦਈਏ। ਗੋਪੀ ਦੇ ਪੇਕਿਆਂ ਕੋਲ ਟਰੈਕਟਰ ਤੇ ਵੱਡਾ ਲਿਆ ਉਹਨਾਂ ਨਵਾਂ, ਤੇ ਰੋਟਾਵੇਟਰ ਮੰਗਾ ਲੈਨੇ ਆ ਤੇ ਨਾਲੇ ਵਿੱਚੇ ਵਾਹ ਦਿੰਦੇ, ਨਾਲੇ ਖਾਦ ਬਣ ਜੂਗੀ ਇਹਨਾਂ ਦੀ। ਪੱਠੇ ਤੇ ਦੂਜੀ ਪੈਲੀ 'ਚ ਵੀ ਹੋਏ ਆ, ਸੋਏ ਚਾਰ ਲਾਂਗੇ। ਕਹਿੰਦੇ ਹਰੀ ਖਾਦ ਵਧੀਆ ਬਣ ਜਾਂਦੀ ਏ।
ਲੈ ਆ ਇੱਕ ਮੁੱਠ ਪੱਠਿਆਂ ਦੀ ਵੱਢ ਕੇ ਤੇ ਹੁਣ ਆਪੇ ਗੱਲਾਂ ਕਰਨ ਦਿਆ ਵਾ।
ਹਾਂ, ਤੂੰ ਕਿੱਧਰੋਂ? ਗੱਲਾਂ ਕੀ ਕਰਨ ਡਿਆ ਵੀ ਬਾਸਮਤੀ ਲੇਟ ਹੋਣ ਡਈ ਓ, ਤੇ ਪੱਠੇ ਤੇ ਕਿੰਨੇ ਪਏ ਆ, ਤੇ ਮੈਂ ਸੋਚਣ ਡਿਆ ਵੀ ਤੇਰੇ ਪੇਕਿਆਂ ਟਰੈਕਟਰ ਲਿਆ ਵੱਡਾ ਨਵਾਂ ਫੋਰ ਬਾਈ ਫੋਰ ਜਿਹੜਾ ਲਿਆ, ਰੋਟਾਵੇਟਰ ਮੰਗਾਉਂਦੇ ਆ ਤੇ ਇਹਨੂੰ ਵਿੱਚ ਵਾਹ ਦਿੰਦੇ, ਨਾਲੇ ਖਾਦ ਬਣ ਜੂਗੀ ਹਰੀ।
ਆਹੋ, ਇਹ ਤੇ ਏਦਾਂ ਠੀਕ ਆ ਗੱਲ ਹੈ ਨਾ।
ਹੈਂ, ਨਾਲੇ ਤੇ ਹਰੀ ਖਾਦ ਬਣ ਜੂਗੀ ਤੇ ਯੂਰੀਆ ਨਾ ਪਾਉਣੀ ਪਊਗੀ, ਉਹਦੀ ਬਚਤ ਹੋ ਜੂਗੀ।
ਹਾਂ, ਆਹੋ, ਇਹ ਤੇ ਗੱਲ ਹੈਗੀ ਆ।
ਇਦਾਂ ਦੇ ਜਿੰਨੇ ਦੋ ਤੁਹਾਡੇ ਕੋਲ ਡੰਗਰ ਹੋਏ ਤੇ ਪੱਠੇ ਤੇ ਮਹੀਨਾ ਨਹੀਂ ਸਾਡੇ ਕੋਲ ਮੁੱਕਣੇ, ਹਨਾ।
ਹਾਂ, ਤੇ ਜਿੰਨਾ ਤੋਂ ਆਪਾਂ ਪਹਿਲਾਂ ਕਰਵਾਇਆ ਸੀਗਾ ਕੱਦੂ, ਤੇ ਉਹਨਾਂ ਨੂੰ ਕਹਿ ਦੋ ਤਾਂ।
ਉਹ ਪੈਸੇ ਬੜੇ ਲੈਂਦੇ ਕੱਦੂ ਕਰਾਈ, ਅੱਗੇ ਕਿਰਾਏ ਤੇ ਕਰਾਏ ਆ, ਤੇ ਇਹ ਤੇ ਰੋਟਾਵੇਟਰ ਨਾਲ ਕੱਦੂ ਕਰਾਉਣਾ ਤਾਂ ਉਹਨਾਂ ਪੈਸੇ ਬੜੇ ਮੰਗ ਲੈਣੇ ਆ।
ਅੱਛਾ,
ਆਹੋ, ਤੇ ਉਹ ਤਾਂ ਹੁਣ ਘਰ ਦਾ ਟਰੈਕਟਰ ਤੇਲ ਪਾ ਦਾਂਗੇ ਵਿੱਚ ਉਹਨਾਂ ਦੇ ਟਰੈਕਟਰ ਦੇ।
ਆਹੋ, ਤੇਲ ਦੀ ਕੀ, ਉਹ ਵੀਰ ਨੇ ਕਿਹੜਾ ਤੇਲ ਪਵਾਉਣ ਦੇਣਾ ਵਾ ਤੇ।
ਚੱਲ ਆਪਾਂ ਪਾ ਦਾਂਗੇ, ਤੇ ਅਸੀਂ ਤੇਲ ਥੋੜ੍ਹਾ ਥੋੜ੍ਹਾ ਜਾਣ ਜਾਣ ਦੇਣਾ ਵਾ।
ਆਹ ਇਹ ਤੇ ਗੱਲ ਹੈਗੀ ਆ।
ਹੈਂ, ਤੇ ਕਰਾਂ ਫੋਨ ਉਹਨਾਂ ਨੂੰ, ਜੇ ਹੋਏ ਟਾਈਮ ਉਹਨਾਂ ਦਾ ਤੇ ਆਪਾਂ ਤੇ ਛੱਡੀਏ ਪਾਣੀ ਇਹਦੇ ਵਿੱਚ ਵਿੱਚ ਕਰ ਦਈਏ।
ਹਾਂ, ਆਹੋ, ਏਦਾਂ ਹੀ ਕਰਦੀ ਕਰ ਲੈਂਦੀ, ਮੈਂ ਵੀਰ ਨੂੰ ਫੋਨ ਕਰਦੀ ਆਹੋ।
ਆਹੋ, ਆ ਲੈ ਫੋਨ, ਮੇਰੇ ਤੋਂ ਫੋਨ ਲਾ, ਕਰ ਲਾ ਫੋਨ, ਕੀ ਕਹਿੰਦੇ ਆ।
ਨਾ ਕਿਹਦਾ ਆ ਗਿਆ ਫੋਨ? ਹੈਲੋ,
ਵੀਰ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਬੜੇ ਵਧੀਆ। ਕੀ ਕਰਨ ਡਏ ਆ?
ਹੋਰ ਕੁਛ ਵੀ ਨੀ।
ਹੂੰ।
ਹਾਂ, ਏਦਾਂ ਹੀ ਕੰਮ ਕਾਰ ਘਰਾਂ ਦੇ। ਹੋਰ ਭਾਬੀ ਹੋਣੀ ਠੀਕ ਆ?
ਸਾਰੇ ਠੀਕ ਆ, ਵਧੀਆ ਵਾ।
ਅੱਛਾ ਅੱਛਾ।
ਹਾਂ।
ਕੀ ਕਰਨ ਦੇ ਆ?
ਕੁਛ ਨਹੀਂ, ਮੈਂ ਤੇ ਲੰਮਾ ਪਿਆ ਸੀ ਤੇ ਭਾਬੀ ਤੇਰੀ ਤੇ ਉਹਦੇ ਇੱਥੇ ਅੰਦਰ ਵਾ, ਏਸੀ ਵਾਲੇ ਕਮਰੇ 'ਚ ਵਾ।
ਅੱਛਾ ਅੱਛਾ।
ਹਾਂ, ਤੇ ਮੈਂ ਬਾਹਰ ਲੰਮਾ ਪਿਆ, ਮੈਂ ਠੀਕ ਨਹੀਂ ਤੇ ਉਹ ਖਾਂਸੀ ਜੀ ਆਈ ਜਾਂਦੀ ਤੇ ਮੈਂ ਤਾਂ ਨਹੀਂ ਉੱਥੇ ਏਸੀ ਵਾਲੇ ਕਮਰੇ 'ਚ ਵੜਿਆ।
ਠੀਕ। ਅੱਛਾ ਅੱਛਾ, ਠੀਕ।
ਉਹ ਸਾਹ ਜਿਹਾ ਰੁਕ ਜਾਂਦਾ ਫਿਰ ਏਸੀ ਵਾਲੇ ਕਮਰੇ 'ਚ ਮੇਰਾ।
ਹਾਂਜੀ, ਇਹ ਤਾਂ ਹੈ ਹੀ ਆ।
ਹੂੰ। ਹੋਰ ਜੋਦੇ ਦਾ ਕੀ ਹਾਲ ਆ, ਪ੍ਰਾਹੁਣਾ ਸਾਡਾ?
ਹਾਂਜੀ ਹਾਂਜੀ, ਠੀਕ ਠਾਕ ਸਾਰੇ।
ਅੱਛਾ ਅੱਛਾ, ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਲਾਗੇ ਝੋਨੇ ਝਾਨੇ ਲੱਗ ਗਏ ਆ?
ਆ, ਨਹੀਂ, ਉਹ ਅ, ਉਸੇ ਵਾਸਤੇ ਮੈਂ ਫੋਨ ਕੀਤਾ ਸੀਗਾ ਕਿ ਟਰੈਕਟਰ ਚਾਹੀਦਾ ਸੀਗਾ, ਗਿਆਰਾਂ ਇੱਕੀ ਬੀਜਣੀ ਹੈ ਨਾ, ਤੇ ਉਹ ਕੱਦੂ ਕਰਨਾ ਸੀਗਾ।
ਹਾਂ। ਅੱਛਾ।
ਤੇ ਫਿਰ ਮੈਂ ਕਿਹਾ ਉਹਦੇ ਨੂੰ ਭੇਜ ਦੋ, ਨਾਲੇ ਕਰ ਜੂਗਾ ਫਿਰ।
ਮੈਂ ਕਹਿ ਦਿੰਦਾ, ਹੁਣੇ ਚਾਹੀਦਾ ਵਾ?
ਹਾਂਜੀ, ਬੇਸ਼ੱਕ ਕੱਲ ਨੂੰ ਭੇਜ ਦੇਣ।
ਨਹੀਂ ਨਹੀਂ ਕੋਈ ਨਹੀਂ, ਘਲਾ ਦਾਂਗੇ ਘਲਾ ਦਾਂਗੇ।
ਹਾਂ।
ਤੇ ਜੇ ਨਹੀਂ ਤੇ ਭੇਜ ਦਿੰਦੇ ਸ਼ਾਮਾਂ ਨੂੰ, ਜੇ ਬੱਤੀ ਆਉਂਦੀ ਹੈ ਤੇ ਪਾਣੀ ਛੱਡੋ ਤੁਸੀਂ ਤੇ ਉਹਨੇ ਆ ਜਾਣਾ ਘੰਟੇ ਡੇਢ ਘੰਟੇ ਤੱਕ।
ਹਾਂ, ਚਲੋ ਠੀਕ ਆ, ਫਿਰ ਮੈਂ ਏਦਾਂ ਹੀ ਦੱਸ ਦਿੰਦੀ ਆ।
ਆ ਜੇ ਲਾਈਟ ਆਉਣ ਡਈ ਤੇ ਛੱਡ ਲਓ, ਕੋਈ ਨਹੀਂ, ਮੈਂ ਘਲਾ ਦਿੰਦਾ ਉਹਨੂੰ ਹੁਣੇ ਹੀ। ਆਹ ਵਿਹਲਾ ਹੀ ਆ ਅੰਦਰ ਵਾ, ਮੈਂ ਕਹਿ ਦਿੰਦਾ ਉਹਨੂੰ।
ਠੀਕ ਆ। ਠੀਕ ਆ, ਚਲੋ ਠੀਕ ਆ।
ਹਾਂ, ਹੋਰ ਸਾਰੇ ਠੀਕ, ਹੋਰ ਠੀਕ ਆ ਨਾ ਸਾਰੇ?
ਹਾਂਜੀ ਹਾਂਜੀ, ਠੀਕ ਠਾਕ ਸਾਰੇ।
ਤੇ ਟਰੈਕਟਰ ਤੇਰਾ ਹੀ ਆ ਕਿ ਇੱਥੇ ਕਿਹੜਾ ਇਹ ਥੱਕ ਚੱਲਿਆ ਵਾ, ਕੋਈ ਗੱਲ ਹੀ ਨਹੀਂ।
ਹਾਂਜੀ, ਤਾਂ ਹੀ ਤੇ ਮੈਂ ਫੋਨ ਕੀਤਾ।
ਆਹੋ, ਮੈਂ ਭੇਜ ਦਿੰਦਾ ਟਰੈਕਟਰ, ਕੋਈ ਨਹੀਂ।
ਹਾਂਜੀ, ਠੀਕ ਆ, ਚਲੋ ਠੀਕ ਆ, ਹਾਂਜੀ।
ਹਾਂ, ਤੇ- ਤੇ ਰੂਟਾਵੀਟਰ ਭੇਜਾਂਗੇ ਤੇ ਹੱਲਾਂ ਭੇਜਾਂ?
ਉਹ ਉਹ ਤੁਹਾਨੂੰ ਪਤਾ ਹੋਗਾ ਕਿਸ ਤਰ੍ਹਾਂ ਕੱਦੂ ਵਧੀਆ ਹੋ ਜਾਂਦਾ, ਉਹ ਤੁਸੀਂ ਤਾਂ ਵੇਖ ਲਿਓ ਤੁਸੀਂ।
ਰੂਟਾਵੀਟਰ ਰੂਟਾਵੀਟਰ ਭੇਜ ਦਿੰਦਾ ਵਾ। ਪਤਾ ਕੀ ਗੱਲ ਆ, ਫਿਰ ਨੁੱਕਰਾਂ ਨੱਕਰਾਂ ਤੇ ਇਹ ਆ ਵੀ ਰੂਟਾਵੀਟਰ ਲੱਗ ਜਾਂਦਾ ਵਾ ਤੇ ਸੁਹਾਗਾ ਜਿਹੜਾ ਵਾ ਉਹ ਫਿਰ ਨਹੀਂ ਵੱਜਦਾ ਨੁੱਕਰਾਂ 'ਚ।
ਹਾਂਜੀ। ਹਾਂਜੀ।
ਤੇ ਇਹ ਆ ਵੀ ਜੇ ਕੱਖ ਕਾਨ ਵੀ ਹੋਊਗਾ ਨਾ, ਪੱਠੇ ਵਾਲਾ ਥਾਂ ਹੋਣਾ ਤੁਹਾਡਾ ਇਹ,
ਹਾਂਜੀ ਹਾਂਜੀ, ਪੱਠਿਆਂ ਵਾਲਾ ਹੈ।
ਉਹੀ ਨਾ ਪੱਠਿਆਂ ਵਾਲਾ ਥਾਂ ਤੇ ਰੂਟਾਵੀਟਰ ਦੋ ਤੇਰ ਪਾ ਦੂਗਾ ਤੇ ਉਹਦੇ ਨਾਲ ਨੱਪਿਆ ਲੁੱਪਿਆ ਜਾਊਗਾ, ਫਿਰ ਕੱਖ ਉੱਗੂ ਨਾ।
ਹਾਂ।
ਹਾਂ, ਤੇ ਰੂਟਾਵੀਟਰ ਹੀ ਭੇਜ ਦਿੰਦਾ ਵਾ।
ਹਾਂ, ਠੀਕ ਆ, ਚਲੋ ਭੇਜ ਦਿਓ ਫਿਰ।
ਆਹੋ, ਮੈਂ ਕਹਿੰਦਾ ਉਹਨੂੰ ਕਹਿੰਦਾ ਉਹਨੂੰ।
ਹਾਂਜੀ। ਹਾਂ, ਠੀਕ ਹੈ, ਚਲੋ ਠੀਕ ਹੈ ਵੀਰ ਜੀ।
ਚਲੋ ਠੀਕ ਆ, ਠੀਕ ਆ, ਠੀਕ।
ਹਾਂਜੀ।
ਲੈ ਮੈਂ ਕਵਾਂ ਇਹਨੂੰ ਉਹਦੇ ਨੂੰ ਵੀ ਜਾ ਲੈ ਜਾ ਟਰੈਕਟਰ, ਜੇ ਰੋਟੀ ਰਾਟੀ ਖਾਣੀ ਹੈ ਤੇ ਖਾ ਲਾ ਤੇ ਚਲਿਆ ਜਾ ਫਿਰ।
ਤੇ ਆ ਤੇ ਜਾਣਾ ਵਾ, ਕਹਿੰਦੇ ਵੀ ਭੇਜ ਦਿੰਦੇ ਆ, ਜੇ ਹੁਣ ਹੋ ਸਕਿਆ ਤਾਂ ਹੁਣੇ ਭੇਜ ਦੇਣਗੇ ਸ਼ਾਮਾਂ ਤੱਕ, ਨਹੀਂ ਤੇ ਫਿਰ ਕੱਲ ਨੂੰ ਤੇ ਆ ਹੀ ਜਾਣਗੇ।
ਹਾਂ, ਆਹੋ, ਰਾਤ ਨੂੰ ਪਾਣੀ ਛੱਡ ਦਾਂਗੇ ਨਾ ਫਿਰ।
ਆਹੋ, ਉਹਦਾ ਕਹਿਣ ਤਾਂ ਦਿਆ, ਮੈਂ ਹੁਣੇ ਉਹ ਕਹਿਣਾ ਵਾ ਉਹਦੇ ਨੂੰ।
ਚੱਲ ਵਧੀਆ ਵਾ ਕੀਤਾ ਹੈ।
ਤੇ ਉਹਦੇ ਓਦਾਂ ਨਾ ਖਾਣ ਪੀਣ ਦਾ ਬੜਾ ਸ਼ੌਕੀਨ ਆ, ਹਨਾ, ਤੇ ਮੈਂ ਕਹਿੰਦੀ ਆ ਵੀ ਉਹਦੇ ਵਾਸਤੇ ਸਮਾਨ ਲੈ ਆਓ।
ਚੱਲ ਚੰਗਾ, ਫਿਰ ਕੀ ਖਾਣ ਪੀਣ ਦਾ ਕੀ ਕਹਿੰਦਾ, ਕੀ ਕੀ ਖਾਂਦਾ ਤਾਂ ਸਪੈਸ਼ਲ ਦੱਸ ਦੇਣਾ, ਮੈਂ ਉਹ ਲੈ ਆਉਂਦਾ।
ਇੱਕ ਤਾਂ ਦੁੱਧ ਤਾਂ ਹੁਣ ਆਪਣੇ ਘਰ ਨਹੀਂ ਆ, ਉਹ ਚਾਹ ਚੂਹ ਜੋਗਾ ਹੀ ਆ, ਤੇ ਏਦਾਂ ਕਰੋ ਪਨੀਰ ਲੈ ਆਇਓ, ਪਨੀਰ ਦਾ ਬੜਾ ਸ਼ੌਕੀਨ ਆ ਉਹ, ਹਨਾ।
ਹਾਂ, ਅੱਛਾ, ਆ ਚੱਲ ਲੈ ਆਵਾਂਗੇ, ਪਨੀਰ ਲੈ ਆਵਾਂਗੇ, ਹਾਂ ਲੈ ਆਵਾਂਗੇ।
ਆਹੋ, ਤੇ ਚਾਹ ਦੇ ਨਾਲ ਫਿਰ ਸਮੋਸੇ ਲੈ ਆਇਓ,
ਠੀਕ ਆ, ਰਾਤ ਰਹਿਣਾ ਉਹਨੇ।
ਹਨਾ। ਆਹੋ, ਰਾਤ ਰਹਿਣਾ ਪਹਿਲਾਂ, ਸਵੇਰੇ ਹੁਣ ਆਊਗਾ ਤੇ ਚਾਹ ਦੇ ਨਾਲ ਸਮੋਸੇ ਖਵਾ ਦਾਂਗੇ ਤੇ ਰਾਤ ਨੂੰ ਪਨੀਰ ਬਣਾ ਲਾਂਗੇ।
ਆਹੋ, ਚੱਲ ਏਦਾਂ ਮੈਂ ਜੋ ਕਹੀਂ ਲੈ ਦਿੰਦਾ ਮੈਂ।
ਆਹੋ।
ਆਹ ਕੋਈ ਨੀ ਲਿਆ ਦਿੰਦੇ ਹਾਂ।
ਹਾਂ, ਚਲੋ ਫਿਰ ਇੰਨੇ ਵੱਢ ਲਓ ਪੱਠੇ ਤੇ ਬਾਅਦ 'ਚ।
ਹਾਂ, ਮੈਂ ਵੱਢ ਲਾਂ ਪੱਠੇ, ਵੱਢ ਲਾਂ ਪੱਠੇ ਅੱਜ ਜੋਗੇ। ਹੈਂ, ਠੀਕ ਆਪ ਦੇ ਦੇ ਫੋਨ, ਕੋਈ ਆਈ ਜਾਂਦਾ ਕਿਸੇ ਦਾ ਫੋਨ।
ਹਾਂ, ਚਲੋ ਲੈ ਆ ਲੈ ਲਓ ਫੋਨ। ਹਾਂ,
ਚੱਲ ਆ ਗਿਆ ਮੈਂ, ਚੱਲ ਘਰ ਮੈਂ ਆ ਗਿਆ, ਫਿਰ ਲਿਆਉਂਦੇ ਸਮਾਨ।
ਠੀਕ।
ਲੈ ਵੀ ਚੰਗਾ ਹੋਇਆ ਗੋਪੀ ਦੇ ਭਰਾ ਨੇ ਹਾਂ ਕਰਤੀ ਆ, ਪੈਲੀ ਬਣ ਜੂਗੀ। ਤੇ ਕਿਰਾਏ ਤੇ ਟਰੈਕਟਰ ਵਾਲਿਆਂ ਕਿਹੜੀ ਪੈਲੀ ਬਣਾਉਣੀ ਸੀ, ਨਾ ਉਹ ਹੱਲਾਂ ਲਾਉਂਦੇ ਆ ਤੇ ਨਾ ਹੀ ਉਹਨਾਂ ਰੋਟਾਵੇਟਰ ਲਾਉਣਾ ਸੀ। ਰੀਹ ਨਾਲ ਪੈਲੀ ਵਾਵਾਂਗੇ।
ਉਹਦੇ ਪੁੱਤ ਫੋਨ ਬੰਦ ਕਰ, ਲੰਮਾ ਪੈ ਜਾ ਤੂੰ ਵੀ ਘੜੀ।
ਹਾਂਜੀ। ਮੈਂ ਨੀ ਮੰਮੀ ਪੈਣਾ, ਮੈਂ ਮੈਨੂੰ ਨੀ ਨੀਂਦ ਆਉਂਦੀ।
ਐ ਨੀਂਦ ਨਹੀਂ ਆਉਂਦੀ ਤੇ ਆ ਵੀ ਅੱਖਾਂ ਪੁੱਤ ਖਰਾਬ ਹੁੰਦੀਆਂ ਜ਼ਿਆਦਾ ਫੋਨ ਵੇਖਿਆ।
ਨਹੀਂ ਹੁੰਦੀਆਂ ਮੰਮੀ ਅੱਖਾਂ ਖਰਾਬ ਕਿਤੇ, ਉਦਾਂ ਹੀ ਕਰਨਾ ਵਿਹਲੇ ਹੀ ਆ ਸਾਰੀ ਦਿਹਾੜੀ।
ਚੱਲ ਠੀਕ ਆ, ਥੋੜਾ ਵੇਖ ਕੇ ਤੇ ਰੱਖ ਦੇ ਫੇਰ ਚੰਗਾ।
ਠੀਕ ਹੈ।
ਉਹਦੇ
ਹਾਂਜੀ।
ਉਹ ਭੂਆ ਤੇਰੀ ਦਾ ਫੋਨ ਆਇਆ ਵਾ।
ਹਾਂ।
ਸੁੱਖ ਵਾ?
ਆਹੋ ਠੀਕ ਠਾਕ ਰਾਜੀ ਬਾਈ ਸਾਰੇ। ਤੇ ਉਹ ਆਖਣ ਡਈ ਵੀ ਉਹ ਪੱਠਿਆਂ ਵਾਲਾ ਥਾਂ ਵਾ ਵਿਹਲਾ ਹੋਇਆ ਕਿਤੇ, ਤੇ ਉਹਨਾਂ ਨੇ ਕੱਦੂ ਆਂਦੀ ਵੀ ਕਰ ਜਾਣਾ ਆਣ ਕੇ, ਤੇ ਚੱਲ ਜਾ ਜਾ ਮੇਰਾ ਪੁੱਤ ਟਰੈਕਟਰ ਲੈ ਜਾ, ਤੇ ਜੇ ਚਾਹ ਚੂ ਪੀਣੀ ਘੁੱਟ ਤੇ ਪੀ ਲਾ, ਤੇ ਜੇ ਨਹੀਂ ਤੇ ਉੱਥੇ ਭੂਆ ਕੋ ਪੀ ਲਈ।
ਠੀਕ ਆ। ਹੂੰ। ਠੀਕ।
ਤੇ ਰੂਟਾਵੀਟਰ ਖੜਨਾ ਹੀ, ਉਹ ਹੱਲਾ ਨਹੀਂ ਖੜਨੀਆਂ।
ਠੀਕ ਆ।
ਆਹੋ
ਐਡਾ ਜੁਗਾੜੀ ਦੱਸਣ ਆਏ ਆ ਤੇ ਤੁਸੀਂ ਫਟਾਫਟ ਲੈ ਜਾਂਦੇ ਆ ਟਰੈਕਟਰ ਬਾਹਰੋਂ ਹੀ। ਮੁੰਡਾ ਤਾਂ ਜੇ ਘੜੀ ਬੈਠਾ ਹੀ ਆ ਇੱਥੇ ਤੇ ਮੈਂ ਉਹਨੂੰ ਕਹਿਣ ਡਈ ਲੰਮਾ ਪੈ ਜਾ।
ਕੋਈ ਨਹੀਂ, ਚੱਲ ਜਾਣਾ ਮੰਮੀ ਮੈਂ।
ਦਵਿੰਦਰ, ਨਿਆਣਿਆਂ ਨੂੰ ਕੰਮ ਤੋਂ ਨਹੀਂ ਰੋਕੀਦਾ ਹੁੰਦਾ, ਤੈਨੂੰ ਪਤਾ ਵੀ ਮੈਂ ਠੀਕ ਨਹੀਂ ਗਾ। ਤੇ
ਪੁੱਤ ਕਿੱਥੇ ਚੱਲ ਜਾਣਾ ਤੂੰ? ਬਿਨਾਂ ਪੁੱਛੇ ਦੱਸੇ ਚੱਲ ਜਾਣਾ ਵਾ?
ਤੇ ਨਹੀਂ ਮੈਂ ਦੱਸਣ ਤੱਕ ਵੀ ਨਾ ਰਹਿ ਰਹੂਗਾ, ਰਾਤ ਰਹਿ ਪਊਗਾ, ਸਵੇਰੇ ਆ ਜਾਊਗਾ।
ਉਹ ਨਾਲੇ ਰਾਤ ਰਹਿ ਆਉਣਾ ਮੈਂ ਭੂਆ ਕੋਲ।
ਹਾਏ ਹਾਏ ਰੱਬਾ, ਮਹਾ ਮੁੰਡੇ ਨੇ ਟਰੈਕਟਰ ਧੋ ਧਾ ਕੇ ਰੱਖਿਆ ਵਾ, ਤੁਹਾਨੂੰ ਹੀ ਪਤਾ ਵਾ। ਤੇ ਜੇ ਉਹਨੇ ਕਰਨਾ ਹੈ ਕੱਦੂ ਤਾਂ ਪਹਿਲਾਂ ਦੋ ਚਾਰ ਦਿਨ ਦੱਸ ਦਿੰਦੀ, ਉਦੋਂ ਨਾਲ ਲਿਬੜਿਆ ਹੈਗਾ ਸੀ ਟਰੈਕਟਰ, ਉਦੋਂ ਹੀ ਨਾਲ ਕੱਦੂ ਕਰ ਆਉਂਦੇ।
ਓਏ ਉਹਨਾਂ ਨੇ ਪੱਠੇ ਵਾਲਾ ਥਾਂ ਵਿਹਲਾ ਹੋਇਆ ਅੱਜ ਕਿਤੇ,
ਇੰਨਾ ਝੋਨਾ ਉਹਦੇ ਉਹਨਾਂ ਨੇ ਲਾ ਲਿਆ ਅੱਗੇ ਟਰੈਕਟਰ ਤੋਂ ਕੱਦੂ ਕਰਾ ਕਰਾ ਕੇ, ਤੇ ਕੀ ਗੱਲ ਹੁਣ ਅੱਜ ਸਾਡੇ ਟਰੈਕਟਰ ਦੀ ਲੋੜ ਪੈ ਗਈ ਇਹਨਾਂ ਨੂੰ?
ਤੇ ਫਿਰ ਕੀ, ਚਲੋ ਭੈਣ ਭਰਾ ਨੇ ਆਖਿਆ ਵਾ ਤਾਂ ਤਾਂ ਕੀ ਹੋਇਆ।
ਉਹ ਨਹੀਂ ਬਾਬਾ, ਅਸੀਂ ਨੀ ਗਾ ਟਰੈਕਟਰ ਦੇਣਾ ਤੇ ਨਾ ਮੇਰੇ ਮੁੰਡੇ ਨੇ ਜਾਣਾ ਹੀ ਆ।
ਮੈਂ ਨਾ ਕਿੱਦਾਂ ਦੀਆਂ ਤੂੰ ਤੂੰ ਗੱਲਾਂ ਕਰਦੀ ਆ।
ਤੇ ਕਿੱਦਾਂ ਦੀਆਂ ਕਰਨੀਆਂ ਗੱਲਾਂ? ਭੈਣ ਤੁਹਾਡੀ ਨੂੰ ਤੇ ਆਪ ਨੂੰ ਨਹੀਂ ਅਕਲ ਹੈਗੀ, ਨਾ ਉਹਨੂੰ ਕੋਈ ਸਮਝਣਾ ਸਾਰ ਵਾ। ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਉਹ ਗੱਲ ਹੋਈ ਆ ਇਹ ਤੇ।
ਤੂੰ ਹੁਣ ਤੇ ਲੋਕੀ ਲਾਉਣ ਡਏ ਆ ਯਾਰ ਕੀ।
ਪਰ ਠੀਕ ਆ ਲਾਉਣ ਡੇ, ਜਿੱਦਾਂ ਅੱਗੇ ਲਵਾ ਲਿਆ ਉਹਨਾਂ ਨੇ ਉਦਾਂ ਹੀ ਹੁਣ ਲਾ ਲੂ ਲੈਣ, ਜੋ ਕਰਨਾ ਕਰ ਲੈਣਾ। ਅਸੀਂ ਨਹੀਂ ਹੁਣ ਟਰੈਕਟਰ ਘਲਾਉਣਾ, ਨਾਲੇ ਪਹਿਲਾਂ ਤੇਲ ਬਾਲਾਂਗੇ ਉਹਦੇ ਪਿੰਡ ਤੱਕ, ਮੁੜ ਕੇ ਤੇਲ ਬਾਲ ਕੇ ਕੱਦੂ ਕਰਾਂਗੇ ਉਹਦਾ, ਫੇਰ ਘਰ ਨੂੰ ਤੇਲ ਬਾਲ ਕੇ ਆਵਾਂਗੇ। ਸਾਨੂੰ ਕੁੱਤੇ ਵੱਢਿਆ ਵਾ ਕਿ ਜਾਂ ਸਾਨੂੰ ਕਿਸੇ ਸਿਆਣੇ ਦੱਸਿਆ ਵਾ?
ਸਾਡੀ ਮੈਂ ਕਿਹਾ ਭੈਣ ਨਾਲੋਂ ਟਰੈਕਟਰ ਚੰਗਾ ਵਾ ਕਿ ਜਾਂ ਤੇਲ ਚੰਗਾ,
ਸਭ ਕੁਝ ਚੰਗਾ ਹੁੰਦਾ ਵਾ, ਸਾਰਾ ਕੁਝ ਆਪੋ ਆਪਣੀ ਥਾਂ ਤੇ ਆ।
ਹਨਾ?
ਗਾੜੀ ਪੈਸੇ ਠੀਕਰਾਂ ਥੋੜੀ ਆ, ਇੰਨੀ ਤਾਂ ਮਹਿੰਗਾਈ ਆ ਕਿਤੇ ਗਾੜੀ ਚੀਜ਼ ਕਿਸੇ ਨੂੰ ਹੱਥ ਨਹੀਂ ਲੱਗਦਾ।
ਮੈਂ ਤੇ ਉਹਨੂੰ ਹਾਂ ਕਰ ਬੈਠਾ ਵਾ ਤੇ ਉਹਨੇ ਪ੍ਰਾਹੁਣੇ ਨੂੰ ਦੱਸਣਾ ਵੀ ਆ ਚੱਲਿਆ ਵਾ, ਤੇ ਜੇ ਹੁਣ ਮੈਂ ਉਹਨੂੰ ਆਖਾਂ ਵੀ ਨਹੀਂ ਆਉਣਾ ਤੇ ਉਹ ਪ੍ਰਾਹੁਣਾ ਕੀ ਆਖੂਗਾ ਉਹਨੂੰ?
ਮੈਨੂੰ ਨਹੀਂ ਪਤਾ ਕੀ ਆਖਣਾ, ਜਿੱਦਾਂ ਹਾਂ ਕਰਤੀ ਆ ਨਾ ਉਦਾਂ ਹੀ ਨਾ ਕਰ ਦੋ।
ਮੇਰੀ ਸੁਣ ਲੈ ਗੱਲ, ਚੱਲ ਮੈਂ ਨਹੀਂ ਘਲਾਉਂਦਾ ਟਰੈਕਟਰ, ਜੇ ਕਦੇ ਤੇਰੇ ਪੇਕੇ ਨੇ ਮੰਗ ਲਿਆ ਨਾ ਤੇ ਵੇਖੀ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਵੀ ਉਹਨਾਂ ਨੂੰ ਵੀ ਨਹੀਂ ਉਹ ਦੇਣਾ ਫਿਰ ਕੋਈ।
ਤੇ ਮੇਰੇ ਪੇਕਿਆਂ ਨਾਲ ਰਲ ਜਾਣਾ ਉਹਨਾਂ ਨੇ, ਕਿਉਂਕਿ ਮੇਰੇ ਪੇਕੇ ਤਾਂ ਹੁਣ ਕਹਿਣਗੇ ਨਾ ਅੱਧਾ ਘੰਟੇ 'ਚ ਤੁਸੀਂ ਕਹਿਣਾ ਆ ਗਏ, ਪੰਦਰਾਂ ਮਿੰਟਾਂ 'ਚ ਪਹੁੰਚੂਗਾ ਟਰੈਕਟਰ ਉੱਥੇ।
ਕਿਉਂ ਉਹਨਾਂ ਨੇ ਕਿਉਂ ਪਹੁੰਚੂ ਬਈ, ਉਹਨਾਂ ਨੇ ਕਿਉਂ ਪਹੁੰਚੂਗਾ?
ਉਹ ਵੀ ਕੋਈ ਗੱਲ ਵਾ, ਕੋਈ ਰਾਜ ਵਾ ਗੱਲ ਦੇ ਵਿੱਚ ਕਿ
ਕੀ ਰਾਜ ਵਾ, ਕੀ ਰਾਜਾ
ਰਾਜ? ਹਾਏ ਤੁਹਾਨੂੰ ਭੁਲੇਖਾ ਵਾ, ਪੰਡਾਂ ਨਾਲ ਲਿਆਉਂਦੇ ਜਦੋਂ ਆਉਂਦੇ ਚੀਜ਼ਾਂ।
ਕਿਉਂ ਭੁਲੇਖਾ ਦੱਸ? ਮੈਂ ਉਹਨਾਂ ਨੂੰ ਆਨਾ ਵੀ ਲੈ ਕੇ ਆਓ,
ਭਾਵੇਂ ਤੁਸੀਂ ਨਹੀਂ ਕਹਿੰਦੇ, ਉਹਨਾਂ ਦੀ ਧੀ ਦਾ ਘਰ ਲਿਆਉਂਦੇ ਆ, ਤੇ ਮੈਂ ਕਿੱਦਾਂ ਨਹੀਂ ਉਹਦੇ ਘਰ ਟਰੈਕਟਰ ਲੈ ਕੇ ਜਾ ਸਕਦੀ?
ਤੇ ਸਾਡੀ ਵੀ ਧੀ ਦਾ ਘਰ ਵਾ, ਅਸੀਂ ਆਪਣੀ ਧੀ ਦੇ ਘਰ ਹੀ ਜਾਣਾ।
ਤੁਸੀਂ ਵੀ ਲੈ ਜਾਓ, ਪਰ ਟਰੈਕਟਰ ਨਹੀਂ ਦੇਣਾ, ਹੋਰ ਜੋ ਖੜਨਾ ਲੈ ਜਾਓ।
ਯਾਰ ਉਹਨੇ ਮੰਗਿਆ ਹੁਣ ਟਰੈਕਟਰ, ਉਹਨੇ ਹੁਣ ਮੈਂ ਟਰੈਕਟਰ ਹੀ ਖੜਨਾ ਵਾ।
ਹਾਏ ਰੱਬਾ, ਸਾਡਾ ਸਿਰ ਨਾ ਖਾ ਬਾਬਾ, ਜਾ ਜੋ ਕਹਿਣਾ ਕਹਿ ਦੇ, ਖੜਨਾ ਤੇ ਲੈ ਜਾ, ਸਾਨੂੰ ਨਹੀਂ ਪਤਾ। ਤੁਸੀਂ ਕਹਿਣਾ ਸੀਗਾ ਵੀ ਕੋਈ ਨਹੀਂ ਮੈਂ ਵੇਖਦਾ ਵਾਂ ਟਰੈਕਟਰ ਪਹਿਲਾਂ ਵੀ ਸੈਟਲਮੈਂਟ ਹੈਗਾ ਵਾ, ਫਿਰ ਤੈਨੂੰ ਦੱਸਦਾ ਵਾਂ।
ਨਾ ਟਰੈਕਟਰ ਟਰੈਕਟਰ ਨੂੰ ਕੀ ਆਇਆ ਵਾ, ਕਰਦੀ ਗੱਲਾਂ ਮਾਰਦੀ ਫਿਰਦੀ ਤੂੰ।
ਓਦਾਂ ਹੀ ਓਦਾਂ ਹੀ ਕਹਿ ਦਈਦਾ ਵਾ ਵੀ ਮੈਂ ਜਾ ਕੇ ਵੇਖਣਾ ਵਾ ਵੀ ਹੈਗਾ ਵਾ ਘਰ ਟਰੈਕਟਰ ਠੀਕ ਠਾਕ ਆ, ਫਿਰ ਲੈ ਕੇ ਆਉਨੇ ਆ। ਤੁਸੀਂ ਉਸੇ ਵੇਲੇ ਤੇ ਹਾਂ ਕਰ ਦਿੱਤੀ ਆ, ਮੈਨੂੰ ਕੀ ਪਤਾ ਹੁਣ।
ਜਾਂ ਤਾਂ ਹੁਣ ਫਿਰ ਅੱਜ ਤੇ ਲੈ ਜਾਓ, ਹੁਣ ਹਾਂ ਕਰਤੀ ਆ ਤੇ ਗਾਂਹ ਤੋਂ ਫਿਰ ਆਖਿਆ ਕਰੋ ਵੀ ਕੋਈ ਨਹੀਂ ਵੇਖਦੇ ਆ, ਫਿਰ ਆਉਨੇ ਆ, ਫਿਰ ਜਿੱਦਾਂ ਉਹ ਕਰਾਂਗੇ। ਅੱਜ ਲੈ ਜਾਓ ਹੁਣ ਕੋਈ ਨਹੀਂ,
ਤੇਰਾ ਰੌਲਾ ਰੱਪਾ ਜਾਣ ਦਊਗਾ?
ਤੇ ਨਾ ਖੜੋ ਫਿਰ।
ਹੈਂ, ਤੂੰ ਤੇ ਕਿਤੇ ਮੈਂ ਨਾ ਪੌੜ ਚੁੱਕ ਕੇ ਪੈ ਗਈ ਚਾਰੀ। ਆਪ ਨੂੰ ਸਮਝਿਆ ਨਹੀਂ ਕਿਤੇ ਮਾਸਾ ਵੀ।
ਤੇ ਟਰੈਕਟਰ ਦੇ ਆਓ ਉੱਥੇ, ਤੁਸੀਂ ਜਦੋਂ ਵਾਹੁਣੀਆਂ ਹੋਣਗੀਆਂ ਲੈ ਆਇਆ ਕਰਿਓ।
ਤੇ ਕੋਈ ਨਹੀਂ, ਦੇ ਦਾਂਗੇ,
ਆਹੋ ਭੈਣ ਨੂੰ ਟਰੈਕਟਰ ਦੇ ਆਓ।
ਦੇ ਦਾਂਗੇ।
ਹਾਂ ਦੇ ਦਿਓ।
ਯਾਰ ਥੋੜਾ ਸਮਝਣਾ ਚਾਹੀਦਾ ਬੰਦੇ ਨੂੰ।
ਇੱਥੇ ਆਉਂਦੀ ਆ ਨਾ ਭਰਾ ਨਾਲ ਮਿਚ ਮਿਚ ਕਰਦੀ ਰਹਿੰਦੀ ਆ ਮੈਨੂੰ ਕਿਤੇ ਕਦੀ ਕੋਈ ਗੱਲ, ਭਾਬੀ ਐਦਾਂ ਭਾਬੀ ਐਦਾਂ, ਤੂੰ ਇੱਥੇ ਨਹੀਂ ਸਫਾਈ ਕੀਤੀ, ਤੁਹਾਡੇ ਆ ਪਰਦੇ ਧੋਣ ਵਾਲੇ ਆ, ਦੱਸ ਤੂੰ ਆਪਣੇ ਘਰ ਦਾ ਕੰਮ ਕਰਨਾ, ਤੂੰ ਇੱਥੇ ਜਵਾਨ ਕੇ ਸਾਨੂੰ ਮੱਤਾਂ ਦਿੰਨੀ ਆ। ਮੈਨੂੰ ਇਹਨਾਂ ਗੱਲਾਂ ਦਾ ਗੁੱਸਾ ਚੜਦਾ ਹੀ ਪੁੱਤ। ਨਹੀਂ ਤੈਨੂੰ ਜ਼ਿਆਦਾ ਚਾਅ ਚੜਿਆ ਭੂਆ ਕੋ ਜਾਣ ਦਾ ਪੁੱਤ, ਸਮਝ ਫੜੀ ਦੀ ਹੁੰਦੀ ਆ। ਕੋਈ ਵਿਹਲਾ ਟਾਈਮ ਹੋਊ ਨਾ ਚੱਲ ਜਵੀਂ, ਮਾਂ ਪੁੱਤ ਚੱਲ ਜਾਂਗੇ ਆਪਾਂ, ਰਾਤ ਰਹਿ ਆਵਾਂਗੇ, ਮਿਲ ਗਿਲ ਆਵਾਂਗੇ।
ਹੂੰ
ਆ ਆਪਾਂ ਕਾਮੇ ਲੱਗੇ ਆ ਵੀ ਨੌਕਰ ਲੱਗੇ ਆ, ਟਰੈਕਟਰ ਲੈ ਕੇ ਜਾਈਏ ਤੇ ਉੱਥੇ ਗਾਰਾ ਲਬੇੜ ਕੇ ਆਪਣੇ ਲੀੜਿਆਂ ਨੂੰ ਤੇ ਘਰ ਨੂੰ ਆ ਜਾਈਏ। ਤੇ ਗਾੜੀ ਭੂਆ ਨੇ ਸੜੀ ਚਾਹ ਪਿਆਲ ਦੇਣੀ ਘੁੱਟ, ਬਹੁਤ ਬਣਿਆ ਉਹਦਾ ਗਾੜੀ।
ਹੂੰ ਮੈਨੂੰ ਤੇ ਮੈਨੂੰ ਤੇ ਮੈਨੂੰ ਤੇ ਕਿੰਨੇ ਦਿਨ ਹੋ ਗਏ ਗਿਆ ਨਹੀਂ, ਤਾਂ ਕਰਕੇ ਚੱਲ ਜਾਣਾ।
ਪੁੱਤ ਚੱਲ ਜਵੀਂ, ਮੈਂ ਤੈਨੂੰ ਇਹ ਨਹੀਂ ਕਹਿੰਦੀ ਨਾ ਜਾ, ਜਾਓ ਰਾਤ ਵੀ ਰਹਿ ਆ, ਮੈਂ ਚੱਲ ਜੂ ਨਾਲ, ਤੈਨੂੰ ਅੱਗੇ ਵੀ ਕਿਹਾ ਵਾ।
ਹੂੰ।
ਤੇ ਪਰ ਆ ਬੁੱਢੇ ਦੇ ਆਖੇ ਨਾ ਲੱਗਿਆ ਕਰ ਪਿਓ ਦੇ ਜ਼ਿਆਦਾ, ਤੈਨੂੰ ਮੈਂ ਦੱਸਾਂ।
ਠੀਕ।
ਇਹਨੇ ਤੇ ਜਿੰਨੇ ਲਾਈ ਗੱਲੀ ਉਹਦੇ ਨਾਲ ਹੀ ਤੁਰ ਚੱਲੀ, ਜਿੰਨੇ ਇਹਦੇ ਕੋਲ ਚੀਜ਼ ਮੰਗਦਾ ਇਹ ਆਪੇ ਹੀ ਹਾਂ ਕਰ ਆਉਂਦਾ ਵਾ, ਮੁੜ ਕੇ ਸਾਡੇ ਕੋਲੋਂ ਨਾ ਕਰਾ ਕੇ ਤੇ ਫਿਰ ਸਾਡੇ ਨਾਲ ਹੀ ਲੜਾਈਆਂ ਕਰਦਾ ਵਾ।
ਹੂੰ।
ਅੱਜ ਤੇ ਇਹਨੇ ਤੇਰੀ ਭੂਆ ਨੂੰ ਕਹਿਤਾ ਵਾ ਨਾ, ਤੇ ਭਰ ਕੇ ਇੱਥੇ ਆਂਢ ਗੁਆਂਢ ਜਿੰਨੇ ਕਿਸੇ ਨੇ ਕਿਹਾ, ਇਹਨੇ ਕਹਿਣਾ, ਇਹਨੇ ਆਪੇ ਕਹਿਣਾ ਲੈ ਜਾਓ ਚਲਾ ਕੇ ਤੇ ਛੱਡ ਜਿਓ ਮੁੜ ਕੇ। ਅਗਲੇ ਸਾਰਾ ਤੇਲ ਸਾਡਾ ਮੁਕਾ ਕੇ ਤੇ ਟਰੈਕਟਰ ਸਾਡੇ ਘਰ ਵਾੜ ਜਾਣਾ।
ਵੀ ਟਰੈਕਟਰ ਵਾਲੀ ਘੁਮਾਈ ਆ, ਜੇ ਭੈਣ ਨੇ ਟਰੈਕਟਰ ਮੰਗ ਹੀ ਲਿਆ ਤੇ ਤਾਂ ਕੀ ਹੋ ਗਿਆ? ਹੁਣ ਮੈਂ ਉਹਨੂੰ ਕੀ ਆਖਾਂ, ਕੀ ਜਵਾਬ ਦੇਵਾਂ? ਚੰਗਾ ਬਿਪਤਾ ਜੀ ਪੈ ਗਈ ਓ। ਜੇ ਮੈਂ ਟਰੈਕਟਰ ਜੋਰਾ ਜਬਰੀ ਘਲਾਤਾ ਤੇ ਇਹ ਨਾਲ ਲੜਾਈ ਪਾ ਕੇ ਬਹਿ ਜੇ ਕਰ, ਹੋਰ ਹੀ ਸਿਆਪਾ। ਚੱਲ ਭੈਣ ਨੂੰ ਕਹਿ ਦਿੰਦਾ ਵਾ ਵੀ ਟਰੈਕਟਰ ਖਰਾਬ ਹੋਇਆ ਵਾ, ਇਹ ਨਾ ਹੋਵੇ ਕਿਤੇ ਪਾਣੀ ਛੱਡ ਕੇ ਬਹਿ ਜਾਣ। ਉਹ ਉੱਥੇ ਟਰੈਕਟਰ ਡੀਕਣਾ ਉਹਨਾਂ ਨੇ ਤੇ ਮੁੜ ਕੇ ਆਖਣਗੇ ਵੀ ਟਰੈਕਟਰ ਆਇਆ ਨਹੀਂ ਗਾ। ਤੇ ਕਰਦਾ ਫੋਨ ਨੂੰ।
ਉਹਦੇ ਨਾ ਆਉਣ ਵਾਲਾ ਹੀ ਹੋਣਾ ਵਾ। ਇਹ ਵੀ ਮੈਂ ਕਦੋਂ ਦੇ ਭੇਜੇ ਸਮਾਨ ਲੈਣ ਤੇ ਜੇ ਆਏ ਨਹੀਂ ਆ। ਹੈਂ, ਵੀਰ ਦਾ ਫੋਨ। ਹੈਲੋ।
ਹਾਂਜੀ ਵੀਰ ਜੀ, ਤੁਰ ਪਿਆ?
ਹਾਂ ਨਹੀਂ ਗੁਰਪ੍ਰੀਤ, ਉਹ ਮੈਨੂੰ ਪਤਾ ਨਹੀਂ ਸੀ, ਇਹ ਨਾ ਟਰੈਕਟਰ ਗਿਆ ਸੀ ਕੱਦੂ ਕਰਨ ਉਹਦੇ, ਤੇ ਮੈਂ ਇਹਨੂੰ ਹੁਣ ਇਹਨੂੰ ਜਾ ਕੇ ਆਖਿਆ, ਮੈਂ ਵੀ ਜਾ ਭੂਆ ਤੇਰੀ ਆਖਣ ਡਈ ਆ ਵੀ ਟਰੈਕਟਰ ਲਿਆਵੇ ਕੱਦੂ ਕਰਨਾ ਵਾ।
ਹਾਂਜੀ। ਅੱਛਾ ਅੱਛਾ।
ਇਹ ਆਂਦਾ ਵੀ ਟਰੈਕਟਰ ਦੇ ਗਰਾਰੀਆਂ ਦੀ ਆਵਾਜ਼ ਆਉਂਦੀ ਆ ਵਿੱਚੋਂ ਬਹੁਤ,
ਅੱਛਾ।
ਵੀ ਪਤਾ ਨਹੀਂ ਕੀ ਗੱਲ, ਆਂਦਾ ਵੀ ਕੋ ਖੁੱਲ ਗਿਆ ਵਾ ਜਿੱਦਾਂ।
ਅੱਛਾ।
ਤੇ ਮੈਂ ਤਾਂ ਤੈਨੂੰ ਫੋਨ ਕਰ ਦਿੱਤਾ ਵੀ ਉਹ ਟਰੈਕਟਰ ਖਰਾਬ ਹੋਇਆ ਵਾ।
ਇਹ ਨਾ ਕਿਤੇ ਤੁਸੀਂ ਪਾਣੀ ਛੱਡਿਆ ਹੋਵੇ ਵੀ ਤੁਸੀਂ ਡੀਕਣ ਡਏ ਹੋ ਵੀ ਸਾਡਾ ਕੱਦੂ ਕਰਨ ਆਉਣ ਡਏ ਆ ਤੇ ਇਹ ਆ ਕੰਮ ਖਰਾਬ ਹੋ ਜਾਏ।
ਅੱਛਾ ਅੱਛਾ। ਠੀਕ।
ਜੇ ਨਹੀਂ ਜੇ ਆਖੇ ਤਾਂ ਮੈਂ ਇੱਥੋਂ ਲਾਗੋਂ ਹੋਰ ਕਿਸੇ ਦਾ ਲੈ ਆਵਾਂ, ਨਹੀਂ ਤੇ।
ਨਹੀਂ ਵੀਰ ਜੀ, ਫਿਰ ਹੋਰ ਕਿਸੇ ਦਾ ਕੀ ਮੰਗਣਾ ਫਿਰ, ਨਹੀਂ ਤਾਂ ਫਿਰ ਇੱਥੋਂ ਕਰਵਾ ਲੈਂਦੇ ਕਿਸੇ ਤੋਂ।
ਅੱਛਾ।
ਹਾਂ, ਚਲੋ ਫਿਰ ਮੈਂ ਦੱਸ ਦਿੰਦੀ ਆ ਵੀ ਨਹੀਂ ਠੀਕ ਠਾਕ ਹਾਂ।
ਆਹੋ, ਉਹ ਪਤਾ ਨਹੀਂ। ਆਹੋ, ਏਦਾਂ ਵਾ, ਉਹਨੇ ਉਹ ਦੱਸਿਆ ਮੈਨੂੰ ਉਹਦੇ ਨੇ ਵੀ ਆਂਦਾ ਖਰਾਬ ਹੋਇਆ ਵਾ।
ਅੱਛਾ।
ਹਾਂ, ਚੱਲ ਕੋਈ ਨਹੀਂ, ਜੇ ਨਾ ਹੋਊਗਾ ਨਾ ਤੇ ਉਹ ਇਹ ਆ ਵੀ ਮੁੜ ਕੇ ਤੁਹਾਡੀਆਂ ਪੈਲੀਆਂ ਪੂੜੀਆਂ ਵਾਹਾਂਗੇ ਅਸੀਂ, ਉਹਨਾਂ ਚਿਰ ਬਣਾ ਬਣੂ ਲਵਾਂਗੇ।
ਹਾਂਜੀ।
ਜਦੋਂ ਤੁਸੀਂ ਝੋਨੇ ਵੱਢੋਗੇ ਤੇ ਦੱਸ ਦਿਓ ਉਦੋਂ, ਉਦੋਂ ਪੈਲੀਆਂ ਪੂੜੀਆਂ ਵਾਹ ਜਾਂਗੇ ਆਣ ਕੇ।
ਠੀਕ ਆ ਠੀਕ। ਠੀਕ ਆ, ਚਲੋ ਕੋਈ ਨੀ, ਹਾਂਜੀ।
ਹਾਂ, ਆਹੋ, ਉਦੋਂ ਵਾਹ ਦਾਂਗੇ, ਕੋਈ ਨਹੀਂ।
ਠੀਕ।
ਹਾਂ, ਚੱਲ ਠੀਕ ਆ ਫਿਰ। ਹੈਂ, ਚੰਗਾ ਚੰਗਾ।
ਹਾਂਜੀ ਹਾਂਜੀ, ਠੀਕ।
ਲੈ, ਮੇਰੇ ਕੋ ਝੂਠ ਬੁਲਾਇਆ ਹੀ ਹੁਣ ਇਹਨੇ। ਦੱਸ ਉਹਦੀ ਸੱਸ ਕੀ ਸੋਚੂਗੀ, ਪ੍ਰਾਹੁਣਾ ਕੀ ਸੋਚੂਗਾ? ਚੱਲ ਅੱਛਾ, ਕੋਈ ਨਹੀਂ, ਹੁਣ ਮੈਂ ਕਹਿ ਤੇ ਦਿੱਤਾ ਵਾ ਵੀ ਖਰਾਬ ਹੋਇਆ ਵਾ।
ਹਾਏ, ਵੀਰ ਨੇ ਤਾਂ ਨਾ ਮਨਾ ਕਰਤਾ ਵਾ, ਹੁਣ ਮੈਂ ਕੀ ਜਵਾਬ ਦਊਂਗੀ? ਮੈਂ ਤੇ ਬੜੇ ਮਾਣ ਨਾਲ ਕਿਹਾ ਸੀਗਾ। ਉੱਦਾਂ ਨਾ ਨਵੇਂ ਟਰੈਕਟਰ ਨੂੰ ਕੀ ਹੋ ਜਾਣਾ ਸੀਗਾ? ਮੈਨੂੰ ਲੱਗਦਾ ਜ਼ਰੂਰ ਭਾਬੀ ਨੇ ਕਿਹਾ ਹੋਣਾ ਵਾ। ਵੀਰ ਵਿਚਾਰਾ ਤੇ ਮਜਬੂਰ ਆ, ਹੁਣ ਕਿੰਨਾ ਹੀ ਖਰਚਾ ਕਰ ਲਿਆ ਹੋਣਾ ਵਾ। ਫੋਨ ਵੀ ਘਰ ਛੱਡ ਗਏ ਆ ਪਿੱਛੇ, ਮੈਂ ਫੋਨ ਵੀ ਨਹੀਂ ਕਰ ਸਕਦੀ। ਕੀ ਕਰੂੰਗੀ ਮੈਂ, ਕੀ ਜਵਾਬ ਦਊਂਗੀ? ਸਮਝ ਨਹੀਂ ਆਉਂਦੀ ਮੈਨੂੰ ਮਾਸਾ ਵੀ। ਹੁਣ ਆਉਂਦੇ ਹੋਣੇ ਆ ਤੇ ਉਹਨਾਂ ਨੇ ਮੈਨੂੰ ਕਹਿਣਾ ਵਾ ਵੀ ਚੰਗੀ ਤਰ੍ਹਾਂ ਪੁੱਛ ਤੇ ਲੈਂਦੀ ਤੂੰ। ਜੇ ਮੈਂ ਉਹਨਾਂ ਨੂੰ ਕਿਹਾ ਵੀ ਟਰੈਕਟਰ ਦੀਆਂ ਗਰਾਰੀਆਂ ਖਰਾਬ ਹੋ ਗਈਆਂ ਜਾਂ ਕਿੱਦਾਂ ਵਾ, ਤੇ ਕਿਸੇ ਨੇ ਸੱਚ ਥੋੜ੍ਹੀ ਮੰਨਣਾ ਵਾ। ਚੱਲ ਕੋਈ ਨਹੀਂ, ਵੇਖਦੀ ਹਾਂ ਕੀ ਕਰਦੇ। ਇਹ ਵੀ ਆ ਗਏ, ਮੈਂ ਹੁਣ ਕੀ ਜਵਾਬ ਦਵਾਂ?
ਤੂੰ ਆ ਬਾਹਰ ਬੈਠੀ, ਤੂੰ ਕੰਮ ਤਾਂ ਕਰਨਾ ਸੀ। ਕੀ ਪਤਾ ਉਹਦੇ ਨਾਲ ਉਹਦੇ ਯਾਰ ਦੋਸਤ ਹੀ ਨਾ ਆ ਜਾਣ ਉਹਦੇ ਤੇ। ਸਾਰਾ ਸਮਾਨ।
ਨਹੀਂ ਲੈਂਦਾ।
ਆਹੋ, ਤੇ ਕੰਮ ਤਾਂ ਕਰਨਾ ਸੀ ਕਿਉਂਕਿ ਮੁੰਡਾ ਫਿਰਦਾ ਤੁਰਦਾ ਉਹਨਾਂ ਦੇ ਯਾਰ ਦੋਸਤ ਵੀ ਨਾਲ ਆ ਸਕਦੇ ਨਾ।
ਨਹੀਂ, ਉਹਨਾਂ ਦੇ ਜਦੋਂ ਗਿਆ ਤੇ ਉਹਨਾਂ ਦਾ ਫੋਨ ਹੀ ਆ ਗਿਆ ਸੀਗਾ।
ਕੀ ਕਹਿੰਦੇ?
ਉਹ ਕਹਿੰਦੇ ਕਿ ਉਹ ਟਰੈਕਟਰ ਦੀਆਂ ਹਨੀ ਗਰਾਰੀਆਂ ਜਿਹੀਆਂ ਖਰਾਬ ਹੋ ਗਈਆਂ ਵਾ।
ਟਰੈਕਟਰ ਤੇ ਜਦੋਂ ਦੋ ਤਿੰਨ ਮਹੀਨੇ ਹੋਏ ਨਵਾਂ ਕਢਾਇਆ ਤੇ ਉਹਦੀ ਗਰਾਰੀ ਕਿੱਥੋਂ ਖਰਾਬ ਹੋ ਗਈ?
ਤੈਨੂੰ ਪਤਾ ਨਹੀਂ ਆਵਾਜ਼ ਵੂਜ ਜਿਹੀ ਆਉਂਦੀ ਆ।
ਹੂੰ।
ਤੇ ਕਹਿਣ ਡਏ ਸੀਗੇ ਵੀ ਮੈਂ ਕਿਸੇ ਹੋਰ ਦਾ, ਵੀਰ ਨੇ ਕਿਹਾ ਵੀ ਹੋਰ ਕਿਸੇ ਦਾ ਮਤਲਬ ਕਿ ਲੈ ਨਾ ਲੈ ਆਉਣਾ ਵਾ।
ਨਹੀਂ ਨਹੀਂ, ਫਿਰ ਹੋਰ ਦਾ ਕਿਸੇ ਦਾ ਕੀ ਕਰਨਾ।
ਆ ਮੈਂ ਜੇ ਹੋਰ ਕਿਸੇ ਦਾ ਮੰਗਣਾ ਫਿਰ ਅਸੀਂ ਇੱਥੋਂ ਵੀ ਕਰਵਾ ਲਾਂਗੇ।
ਆਹੋ, ਉਹ ਕਹਿਣਾ ਕਹਿਣਾ ਫਿਰ ਏਜੰਸੀ ਵਿਖਾ ਲੈਣ ਉਹ ਵਜੇ ਤੇ ਗਰੰਟੀ ਆ ਟਰੈਕਟਰ ਦੀ, ਤਿੰਨ ਮਹੀਨੇ ਲਿਆਂਦੇ ਨਹੀਂ ਹੋਇਆ ਸਾਰਾ, ਤੇ ਜੇ ਆਵਾਜ਼ ਆਉਣ ਵੀ ਤੇ ਮਾੜੀ ਗੱਲ ਆ ਫਿਰ ਤੇ।
ਉਹੀ ਮੈਂ ਸੋਚਣ ਡਈ ਆ ਵੀ ਜੇ ਟਰੈਕਟਰ ਨੂੰ ਤਾਂ ਥੋੜ੍ਹਾ ਚਿਰ ਹੀ ਹੋਇਆ ਲਿਆਂਦੇ ਨੂੰ ਤੇ ਖਰਾਬ ਵੀ ਹੋ ਗਿਆ ਵਾ।
ਆਹੋ। ਹੂੰ।
ਕੀ ਪਤਾ ਮਸ਼ੀਨਰੀ ਦਾ ਪਤਾ ਲੱਗਦਾ ਵਾ ਕੋਈ।
ਆਹੋ, ਹੁਣ ਮੈਨੂੰ ਟੈਨਸ਼ਨ ਜਿਹੀ ਹੋਣ ਡਈ ਆ ਵੀ ਹਾਂ, ਕਿੰਨੇ ਪੈਸੇ ਖਰਚੇ ਉਹਨਾਂ ਨੇ ਤੇ ਟਰੈਕਟਰ ਮਗਰੋਂ ਥਾਣੀ ਖਰਾਬ ਨਿਕਲਿਆ।
ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਵਾਹ।
ਮੁੰਡੇ ਨੂੰ ਤਾਂ ਸਗੋਂ ਰੀਝ ਹੀ ਬੜੀ ਸੀ ਵੀ ਨਵਾਂ ਟਰੈਕਟਰ ਲਿਆ, ਨਵਾਂ ਟਰੈਕਟਰ ਲਿਆ ਵਾ।
ਹੂੰ ਆਹੋ, ਨਿਆਣੇ ਨੂੰ ਚਾਅ ਹੁੰਦਾ ਹੀ ਆ। ਉਹ ਉਹ ਕਹਿੰਦਾ ਹੁੰਦਾ ਫੁੱਫੜ ਜੀ ਮੈਂ ਲੈਣਾ ਨਵਾਂ ਲੈਣਾ, ਫੋਰ ਬਾਈ ਫੋਰ ਲੈਣਾ, ਫੋਰ ਬਾਈ ਫੋਰ ਲੈਣਾ।
ਆਹੋ ਆਹੋ, ਤੇ ਹੁਣ ਮੈਂ ਸੋਚਣ ਡਈ ਆ ਵੀ ਅਸੀਂ ਕਿੰਨਾ ਖਰਚਾ ਵੀ ਕਰ ਲਿਆ ਵਾ ਤੇ ਟਰੈਕਟਰ ਫਿਰ ਨਹੀਂ ਆਇਆ।
ਹਾਂ। ਚੱਲ ਕੋਈ ਨਹੀਂ, ਖਰਚੇ ਦੀ ਕੋਈ ਗੱਲ ਨਹੀਂ ਫੇਰ ਕੀ, ਜੇ ਨਹੀਂ ਆਏ ਤਾਂ ਆਪ ਖਾਵਾਂਗੇ ਸਗੋਂ।
ਆ ਇਹ ਤੇ ਗੱਲ ਹੈਗੀ, ਚੀਜ਼ ਤੇ ਚਲੋ ਖਾਧੀ ਜਾਂਦੀ ਆ।
ਹੂੰ
ਤੇ ਚਲੋ ਉਹਨੇ ਆਉਣਾ ਸੀਗਾ ਤੇ ਉਹਨੇ ਪਨੀਰ ਤੇ ਬੜਾ ਖੁਸ਼ ਹੋਣਾ ਸੀਗਾ।
ਹੂੰ ਚੱਲ ਕੋਈ ਗੱਲ ਨਹੀਂ, ਮੈਂ ਕਰਾ ਲੈਣਾ, ਲੱਭ ਲੈਣਾ ਟਰੈਕਟਰ ਕਿਰਾਏ ਤੇ ਕਰਾ ਲੈਂਦੇ ਫਿਰ।
ਆਹੋ, ਵੇਖ ਲਓ ਫਿਰ।
ਹਾਂ ਚੱਲ ਠੀਕ, ਟੈਨਸ਼ਨ ਨਾ ਲੈ ਤੂੰ ਕੋਈ ਗੱਲ ਠੀਕ।
ਇਹਨਾਂ ਨੂੰ ਵੀ ਮੈਂ ਕੀ ਆਖਣਾ ਵਾ, ਕੰਮ ਤੇ ਭਾਬੀ ਦਾ ਹੀ ਆ, ਭਾਬੀ ਨੇ ਨਹੀਂ ਆਉਣ ਦਿੱਤਾ। ਕਿ ਜਾਂ ਮੈਂ ਉੱਡੀ ਫਿਰਨਾ ਸੀ, ਮੇਰੇ ਪੇਕਿਆਂ ਤੋਂ ਟਰੈਕਟਰ ਆਇਆ, ਕਿ ਜਾਂ ਮੈਂ ਚੁੱਪ ਕਰਕੇ ਬਹਿ ਗਈ ਹਾਂ।
ਕੀ ਕਰਨ ਡਿਆ? ਜਵਾਰ ਗੁੱਡਣ ਡਿਆ ਪਿਆ ਵਾ?
ਜਵਾਰ ਗੁੱਡੇ ਪਰ ਹੈਗਾ ਜੇ ਖੋਬਾ ਜਾਈ ਆ।
ਹੈ ਤੇ ਠੀਕ ਵਾ, ਤੇ ਐਰਕਾਂ ਜੋਦੇ ਇੰਨੀ ਉਹੋ ਜੀ ਨਹੀਂ ਹੋਈ।
ਹੂੰ ਉਹ ਜਦੋਂ ਬੀਜੀ ਤੇ ਮੀਂਹ ਨਹੀਂ ਪੈ ਗਿਆ ਉੱਤੇ, ਤੇ ਹੁਣ ਮੈਂ ਗੁੱਡ ਕੇ ਵੇਖਣਾ ਤੇ ਪਰ ਇਹ ਮਿੱਟੀ ਨਹੀਂ ਲੱਥਦੀ ਕਈ ਨਾਲੋਂ ਖੋਬਾ ਜਿਹਾ ਵਾ।
ਮੀਂਹ ਪੈ ਗਿਆ ਵਾ। ਹਾਂ, ਮੈਂ ਤਾਂ ਆਖਿਆ ਚੱਲ ਨਿਆਣੇ ਚਾਰ ਦਿਨ ਛੱਲੀਆਂ ਚੱਬ ਲੈਣਗੇ, ਤੇ ਐਰਕਾਂ ਇਹਨੂੰ ਹੋਸ਼ ਹੀ ਨਹੀਂ ਆਉਣ ਡਈ।
ਆਹੋ ਚਲੋ ਚੱਲ ਜਿੰਨੀ ਵੀ ਹੋਊ ਉਨੀ ਬੜੀ ਆ ਗਈ।
ਹਾਂ, ਤੇ ਬੜਾ ਤੁਸੀਂ ਆ ਸਮਾਨ ਸਮੂਨ ਜਿਹਾ ਲਿਆਂਦਾ ਵਾ, ਤੁਸੀਂ ਮੈਨੂੰ ਦੱਸਦੇ ਨੀ, ਘੁਸਰ ਮੁਸਰ ਕਰਦੇ ਫਿਰਦੇ ਹੀ।
ਉਹ ਘੁਸਰ ਮੁਸਰ ਕੀ ਕਰਨੀ ਸੀ,
ਹਾਂ
ਉਹ ਚਰੀ ਆ ਹੁਣ ਵੱਧ ਗਈ ਚਰੀ ਤੇ ਕਿੰਨੀ ਆ, ਵੱਢੀ ਨਹੀਂ ਜਾਣੀ ਜਵਾਰ।
ਹਾਂ,
ਤੇ ਮੈਂ ਕਿਹਾ ਚੱਲ ਇਹਦੇ ਗੋਪੀ ਦੇ ਪੇਕੇ ਨੇ ਨਵਾਂ ਟਰੈਕਟਰ ਨਹੀਂ ਲਿਆ, ਤੇ ਮੈਂ ਕਿਹਾ ਉਹ ਫੋਨ ਕੀਤਾ ਵੀ ਰੋਟਾਵੇਟਰ ਲੈ ਕੇ ਆਉਣਾ ਸੀ ਉਹਨਾਂ, ਵਿੱਚੇ ਬਾਅਦ ਹੀ ਖਾਦ ਬਣ ਜੂਗੀ ਤੇ ਨਾਲੇ ਗਿਆਰਾਂ ਕਿੱਲਾ ਤੂੰ ਲੇਟ ਹੋਣ ਡਈ, ਉਹਦਾ ਤਾਂ ਸਾਡੇ ਕੋਲ ਮਹੀਨਾ ਨਹੀਂ ਮੁੱਕਣੀ ਇਹ।
ਅੱਛਾ ਅੱਛਾ, ਤੇ ਵੀ ਵਿੱਚੇ ਹੀ ਆਪਾਂ ਬਾਅਦ ਖਾਦ ਬਣ ਜੂ। ਅੱਛਾ, ਹਾਂ, ਤੇ ਫੇਰ
ਉਹ ਹੁਣ ਫੋਨ ਆ ਗਿਆ ਜੀ, ਉਹ ਵੀ ਟਰੈਕਟਰ ਹਰੇ ਖਰਾਬ ਹੋ ਗਿਆ ਜੀ, ਕੋਈ ਨੁਕਸ ਪੈ ਗਿਆ ਜੀ।
ਟਰੈਕਟਰ ਤਾਂ ਉਹਨਾਂ ਨੂੰ ਲਿਆਂਦੇ ਨੂੰ ਨਵੇਂ ਨੂੰ ਆਏ ਤੇ ਦੋ ਢਾਈ ਮਹੀਨੇ ਹੋ ਗਏ, ਤੇ ਉਹ 'ਚ ਨੁਕਸ ਕਾਹਦਾ ਪੈਣਾ ਸੀ?
ਉਹ ਮਸ਼ੀਨਰੀ ਆ, ਮਸ਼ੀਨਰੀ ਨੁਕਸ ਪੈਣ ਲੱਗੇ ਪੁੱਛਣਾ ਕਿਹਨੂੰ ਪੈਣਾ ਵਾ।
ਇਹ ਸਾਰੇ ਜਿਹਦੇ ਬਹਾਨੇ ਆ। ਉਹਦੀ ਮਾਂ ਅਹ ਜਿਹੜੀ ਭਰਜਾਈ ਪਤਾ ਕਿੱਡੀ ਚਲਾਕ ਵਾ, ਉਹਦੀਆਂ ਸਿਫਤਾਂ ਕਰਦੀ ਰਹਿੰਦੀ ਆ ਇਹ।
ਨਹੀਂ ਨਾ ਹੈ ਤੇ ਚੰਗੀ ਆ, ਮੇਰੇ ਨਾਲ ਤੇ ਚੰਗੀ ਆ।
ਤੇਰੇ ਨਾਲ ਚੰਗੀ ਆ, ਮੂੰਹ ਇਹੋ ਜਿਹੀਆਂ ਮਿੱਠੀਆਂ ਹੁੰਦੀਆਂ ਵਾ ਤੇ ਦਿਲੋਂ ਨਹੀਂ ਮਿੱਠੀਆਂ ਹੁੰਦੀਆਂ, ਖੋਟੀਆਂ ਹੁੰਦੀਆਂ ਵਾ।
ਨਹੀਂ ਤੇ ਉਹ ਨਹੀਂ ਨਹੀਂ ਪੈ ਗਿਆ ਹੋਣਾ ਕੋਈ ਨੁਕਸ ਪੈ ਜਾਂਦਾ ਵਾ, ਐਡਾ ਤੇ ਨਹੀਂ ਕੋਈ ਹੈਗਾ।
ਨਹੀਂ ਫਰਕ ਨੀ ਗਾ ਪਿਆ, ਉਹਦੇ ਮੂੰਹ ਤੋਂ ਨੀ ਤੈਨੂੰ ਪਤਾ ਲੱਗਦਾ। ਜਾਂ ਤੈਨੂੰ ਮੈਂ ਲਿਖ ਕੇ ਦੇ ਦੇਣੀ ਜੇ ਟਰੈਕਟਰ ਆਵੂ ਇੱਥੇ ਤੇ।
ਚਲੋ
ਤੂੰ ਉਹਨਾਂ ਦੀਆਂ ਗੱਲਾਂ 'ਚ ਮਗਰ ਲੱਗ ਗਿਆ ਵਾ।
ਮਰਜ਼ੀ ਉਹਨਾਂ ਦੀ, ਕੀ ਕਰ ਲੈਣਾ।
ਆਹੋ, ਤੇ ਤੂੰ ਪੁੱਤ ਹੋਰ ਕਿਹਦਾ ਕਿਰਾਏ ਤੇ ਹੀ ਲੈ ਆ।
ਉਹ ਕਹਿਣ ਲੱਗਾ ਮੈਂ ਜਦੋਂ ਅੱਜ ਨਿੱਕੂ ਨੂੰ ਅੱਗੇ ਨਹੀਂ ਕਿਹਾ ਕਰਾਈ, ਨਿੱਕੂ ਕੋ ਕਰਾਈ ਦੇ ਕੱਦੂ, ਤੇ ਨਿੱਕੂ ਨੂੰ ਕਹਿੰਦੇ ਕਰ ਜਾਂਦਾ।
ਆਹੋ ਆਹੋ, ਕਿਰਾਏ ਤੇ ਐਵੇਂ ਨੀ ਕਿਸੇ ਦੀ ਆਸ ਰੱਖੀ ਦੀ ਹੁੰਦੀ।
ਚੱਲ ਕਰ ਲੈਣਾ ਮੈਂ ਫੋਨ। ਚੱਲ ਮੈਂ ਤਾਂ ਕਿਹਾ ਵੀ
ਆਹ ਤੇ ਜੇ ਆ ਵੀ ਜਾਂਦੇ ਤੇ ਕੀ ਫਰਕ ਪੈਣਾ ਸੀ ਉਹਨਾਂ ਨੂੰ?
ਫਰਕ ਤੇ ਕੋਈ ਨਹੀਂ ਪੈਣਾ। ਚੱਲ ਕੋਈ ਗੱਲ ਨਹੀਂ, ਫੇਕ ਹੀ ਐਡੀ ਦਿਲ ਤੇ ਨਹੀਂ ਲਾਈ ਦੀ ਗੱਲ।
ਨਹੀਂ ਦਿਲ ਤੇ ਲਾਉਣ ਦੀ ਨੀ ਗੀ, ਮੈਂ ਕਿਹਾ ਤੂੰ ਸਮਾਨ ਲਿਆਂਦਾ ਵਾ।
ਜਿਹੜਾ ਸਮਾਨ ਲਿਆਦਾ ਆਪ ਖਾਂਦੇ ਆ, ਸਮੋਸੇ ਆ ਤੇ ਪਨੀਰ ਆ, ਰਾਤ ਨੂੰ ਪਨੀਰ ਦੀ ਸਬਜ਼ੀ ਬਣਾਓ, ਆਓ ਸਮੋਸਿਆਂ ਨਾਲ ਚਾਹ ਪੀਨੇ ਆ, ਚੱਲੀਏ ਘਰ ਨੂੰ। ਫੇਕ ਹੀ ਨਹੀਂ ਆਇਆ ਤੇ।
ਐਵੇਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਜਾਣਾ।